ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਕਰਦੀ ਹਾਂ ਜੀ ਵਧੀਆ ਹੋਵੋਗੇ। ਅੱਜ ਦੀ ਸਾਡੀ ਵੀਡੀਓ ਹੈ ਜੀ ਲੁਧਿਆਣਾ ਦੀ ਫੀਲਡਗੰਜ ਦੀ ਕੱਟ ਪੀਸ ਮਾਰਕੀਟ ਦੀ। ਤਾਂ ਦੇਖੋ ਜੀ, ਇਹ ਹੈ ਜੀ ਲੁਧਿਆਣੇ ਦੀ ਜਾਮਾ ਮਸਜਿਦ। ਇੱਥੇ ਜਿੰਨੀਆਂ ਵੀ ਤੁਹਾਨੂੰ ਆਲੇ ਦੁਆਲੇ ਦੀਆਂ ਸਾਰੀਆਂ ਮਾਰਕੀਟਸ ਨੇ, ਜਿਹੜੇ ਸਪੈਸ਼ਲੀ ਕੂਚੇ ਹੈ, ਉਹ ਸਾਰੇ ਜੀ ਹੋਲਸੇਲ ਨੇ। ਤਾਂ ਅੱਜ ਤਾਂ ਮੈਂ ਤੁਹਾਨੂੰ ਰਿਟੇਲ ਵਾਲਾ ਹੀ ਦੱਸਾਂਗੀ, ਅੱਜ ਸਾਡੀ ਹੋਲਸੇਲ ਦੀ ਵੀਡੀਓ ਨਹੀਂ ਹੋਵੇਗੀ। ਤਾਂ ਦੇਖੋ ਜੀ, ਇੱਥੇ ਸੰਡੇ ਨੂੰ ਲੱਗਦੀ ਹੈ ਸਭ ਤੋਂ ਵੱਡੀ ਸੇਲ ਤੇ ਸਭ ਤੋਂ ਵੱਧ ਸਸਤੀ ਸੇਲ। ਤੇ ਅੱਜ ਸੰਡੇ ਨਹੀਂ ਹੈ, ਵੈਸੇ ਤਾਂ ਪੂਰਾ ਹਫਤਾ ਇੱਥੇ ਮਾਰਕੀਟ ਹੁੰਦੀ ਹੋਈ ਹੁੰਦੀ ਹੈ, ਹੁਣ ਤਾਂ ਕਿਉਂਕਿ ਰੱਖੜੀਆਂ ਕਰਕੇ ਕਾਫੀ ਜ਼ਿਆਦਾ ਰਸ਼ ਵਗੈਰਾ ਵੀ ਹੈ। ਤਾਂ ਦੋਸਤੋ, ਅੱਜ ਤੁਹਾਨੂੰ ਅਸੀਂ ਸੂਟਾਂ ਦੇ ਬਹੁਤ ਹੀ ਵਧੀਆ ਵਧੀਆ ਕੱਟ ਪੀਸ ਦੱਸਾਂਗੇ। ਔਰ ਇਸ ਮਾਰਕੀਟ ਵਿੱਚ ਤੁਹਾਨੂੰ ਮਤਲਬ ਵਿਆਹ ਨਾਲ ਰਿਲੇਟਡ ਕੋਈ ਵੀ ਸਮਾਨ ਲੈਣਾ, ਜਿਵੇਂ ਜਵੈਲਰੀ ਹੋਈ, ਲਹਿੰਗੇ ਹੋਏ, ਚੂੜੇ ਹੋਏ, ਆਪਣਾ ਛੱਜ ਹੋਏ, ਪਰਾਂਦੇ ਹੋਏ, ਜਾਗੋ ਦਾ ਸਮਾਨ ਹੈ, ਕੁਝ ਵੀ ਤੁਸੀਂ ਲੈਣਾ, ਉਹ ਵੀ ਤੁਹਾਨੂੰ ਈਜ਼ੀਲੀ ਇੱਥੇ ਹੀ ਮਿਲੇਗਾ। ਕਿਉਂਕਿ ਆ ਜਿਹੜੀ ਲੁਧਿਆਣੇ ਦੀ ਜਾਮਾ ਮਸਜਿਦ ਹੈ, ਆਹ ਦੇਖੋ ਜੀ, ਇਸ ਦੇ ਨਾਲ ਆ ਜਿੰਨੀਆਂ ਵੀ ਤੁਸੀਂ ਸ਼ਾਪਸ ਦੇਖ ਰਹੇ ਹੋ ਨਾ, ਇਹ ਸਾਰੀਆਂ ਥੋੜ੍ਹੀ ਜਿਹੀਆਂ ਪੰਜ ਸੱਤ ਕੁ ਦੁਕਾਨਾਂ ਸਾਰੀਆਂ ਹੀ ਵਿਆਹ ਵਾਲੇ ਸਮਾਨ ਦੀਆਂ ਹੈ। ਜਿਵੇਂ ਆ ਦੇਖੋ ਹਾਰ ਹੋਏ, ਪੈਸਿਆਂ ਵਾਲੇ ਹਾਰ। ਤਾਂ ਦੇਖੋ ਜੀ, ਇਸ ਰੋਡ ਨੂੰ ਸ਼ਾਹਪੁਰ ਰੋਡ ਕਿਹਾ ਜਾਂਦਾ ਹੈ। ਇਹ ਵੈਸੇ ਫੀਲਡਗੰਜ ਦੇ ਨਾਮ ਨਾਲ ਹੀ ਮਸ਼ਹੂਰ ਹੈ, ਪਰ ਇਹ ਵਾਲੀ ਰੋਡ ਸ਼ਾਹਪੁਰ ਰੋਡ ਹੈ ਜੀ, ਜਾਮਾ ਮਸਜਿਦ ਵਾਲੀ। ਤਾਂ ਦੇਖੋ ਜੀ, ਦੋਨੋਂ ਪਾਸੇ ਦੁਕਾਨਾਂ ਲੱਗੀਆਂ ਨੇ, ਬਹੁਤ ਜ਼ਿਆਦਾ ਸਸਤੀ ਮਾਰਕੀਟ ਹੈ। ਇੱਥੇ ਤੁਹਾਨੂੰ ਸਾਰਾ ਸਮਾਨ A to Z, ਸਾਰੇ ਸਮਾਨ ਤੋਂ ਭਾਵ ਕੱਪੜੇ ਹੋਏ, ਜੁੱਤੀਆਂ ਹੋਈਆਂ, ਜਵੈਲਰੀ ਹੋਇਆ, ਮਨਿਆਰੀ ਦਾ ਸਮਾਨ ਹੈ, ਆਪਣਾ ਬੱਚਿਆਂ ਦੇ ਕੱਪੜੇ ਹੈ, ਜੈਂਟਸ ਕੱਪੜੇ ਹੈ, ਲੇਡੀਜ਼ ਕੱਪੜੇ ਹੈ, ਰੈਡੀਮੇਡ ਕੱਪੜੇ ਹੈ, ਅਣਸਟਿਚ ਸੂਟ ਹੈ, ਸਾਰੇ ਤੁਹਾਨੂੰ ਇੱਥੇ ਹੀ ਮਿਲਣਗੇ। ਅਗਰ ਤੁਸੀਂ ਅਣਸਟਿਚ ਸੂਟ ਸਸਤੇ ਲੈਣੇ ਹੋਲਸੇਲ ਰੇਟ ਵਿੱਚ, ਤਾਂ ਜੀ ਬਿਲਕੁਲ ਇਸ ਦੇ ਨਾਲ ਹੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਹੈ ਤੇ ਉਸ ਦੇ ਨਾਲ ਜਿੰਨੀਆਂ ਵੀ ਸ਼ਾਪਸ ਨੇ, ਸਾਰੀਆਂ ਲੇਡੀਜ਼ ਦੇ ਸੂਟਾਂ ਦੀਆਂ ਨੇ, ਜਿੱਥੇ ਕਿ ਤੁਹਾਨੂੰ ਕੱਪੜਾ ਉਹਨਾਂ ਦੁਕਾਨਾਂ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਸਸਤਾ ਕੱਪੜਾ ਮਿਲਦਾ ਏ। ਅਗਰ ਕਿਸੇ ਨੇ ਵਿਆਹ ਸ਼ਾਦੀਆਂ ਵਾਸਤੇ ਲੇਡੀਜ਼ ਸੂਟ ਲੈਣੇ, ਜੈਂਟਸ ਟੀ-ਸ਼ਰਟਾਂ ਪੈਂਟਾਂ ਲੈਣੀਆਂ, ਸ਼ਰਟਾਂ ਪੈਂਟਾਂ, ਉਹ ਵੀ ਤੁਹਾਨੂੰ ਉਸੇ ਮਾਰਕੀਟ ਵਿੱਚ ਬਹੁਤ ਈਜ਼ੀਲੀ ਮਿਲ ਜਾਵੇਗਾ ਜੀ। ਕਾਫੀ ਸਸਤੇ ਰੇਟ ਵਿੱਚ ਮਿਲਦਾ ਹੈ ਜੀ, ਉਹ ਬਸ ਨਾਲ ਹੀ ਹੈ ਮਾਰਕੀਟ। ਤਾਂ ਦੇਖੋ ਜੀ, ਆਹ ਵਾਲੀ ਜਿਹੜੀ ਮਾਰਕੀਟ ਹੈ ਫੀਲਡਗੰਜ ਦੀ, ਸ਼ਾਹਪੁਰ ਵਾਲੀ ਰੋਡ ਹੈ, ਇੱਥੇ ਤੁਹਾਨੂੰ ਸਾਰੀ ਕੱਟ ਪੀਸ ਮਾਰਕੀਟ ਹੀ ਦਿਖੇਗੀ ਅੱਗੇ। ਮਤਲਬ ਕੱਟ ਪੀਸ ਸ਼ਾਪਸ ਬਹੁਤ ਜ਼ਿਆਦਾ ਨੇ, ਜਿਵੇਂ ਕਿ ਉਹ ਹੁੰਦੇ ਨਾ ਸੂਟਾਂ ਦੇ ਥਾਨ ਹੁੰਦੇ, ਵਧੀਆ ਵੈਰਾਈਟੀ ਵਾਲੇ ਸੂਟ ਆਲ ਓਵਰ ਵਾਲੇ, ਤਾਂ ਉਹਨਾਂ ਵਿੱਚੋਂ ਜਿਹੜੇ ਕੱਟ ਪੀਸ ਇਹਨਾਂ ਨੇ ਕੱਟ ਕੱਟ ਕੇ ਇੱਦਾਂ ਪੂਰਾ ਢੇਰ ਲਗਾਇਆ ਹੁੰਦਾ ਹੈ। ਕਾਫੀ ਸਸਤੇ ਹੈ ਤੇ ਵਧੀਆ ਕੁਆਲਿਟੀ ਦੇ ਸੂਟ ਹੁੰਦੇ ਆ। ਦੇਖੋ ਜਿਵੇਂ ਆ ਦੋ ਢੇਰ ਲੱਗੇ ਹੋਏ ਨੇ, ਇਹਨਾਂ ਦਾ ਰੇਟ ਮਤਲਬ ਜਿਹੜਾ ਪਲੇਨ ਵਾਲਾ ਕੱਪੜਾ ਹੋਵੇਗਾ ਉਹ ਹੋਵੇਗਾ ਜੀ 100 ਰੁਪਏ ਦਾ ਪੂਰਾ ਟੋਟਾ, ਤੇ ਜਿਹੜਾ ਪ੍ਰਿੰਟਡ ਹੋਵੇਗਾ ਉਹ ਹੋਵੇਗਾ ਜੀ 150 ਰੁਪਏ ਦਾ। ਤੇ ਆਹ ਦੇਖੋ, ਇਸ ਤਰ੍ਹਾਂ ਤੁਹਾਨੂੰ ਕੱਪ, ਕਰੋਕਰੀ, ਇਸ ਤਰ੍ਹਾਂ ਦਾ ਸਮਾਨ ਵੀ ਇੱਥੇ ਤੁਹਾਨੂੰ ਬਹੁਤ ਸਸਤਾ ਮਿਲ ਜਾਵੇਗਾ। ਤਾਂ ਹਾਂਜੀ, ਜਿਹੜਾ ਪ੍ਰਿੰਟਡ ਕੱਪੜਾ ਹੁੰਦਾ ਜੀ 150 ਰੁਪਏ ਦਾ, ਉਸ ਵਿੱਚ 2.5 ਮੀਟਰ ਕੱਪੜਾ ਹੁੰਦਾ ਹੈ ਜੀ। ਉਸ ਦਾ ਕਮੀਜ਼, ਨਾਇਰਾ ਕੱਟ ਕਮੀਜ਼ ਬੜਾ ਸੋਹਣਾ ਆਰਾਮ ਨਾਲ ਬਣ ਜਾਂਦਾ ਹੈ। ਤੇ ਜਿਹੜਾ ਪਲੇਨ ਕੱਪੜਾ ਹੁੰਦਾ ਉਹ ਵੀ 2-2.5 ਮੀਟਰ ਹੁੰਦਾ ਆਰਾਮ ਨਾਲ 100 ਰੁਪਏ ਵਾਲਾ, ਤਾਂ ਉਸ ਨਾਲ ਵੀ ਤੁਸੀਂ ਬਣਾ ਸਕਦੇ ਹੋ। ਤਾਂ ਦੇਖੋ ਜੀ, ਆਹ ਵਾਲੇ ਇੱਧਰ ਸਾਰੇ ਕਾਟਨ ਦੇ ਕੱਟ ਪੀਸ ਸੀਗੇ, 2.5-2.5 ਮੀਟਰ ਦੀ ਕਟਿੰਗ ਹੈ ਜੀ। ਇਹ ਵਾਲਾ 150-150 ਰੁਪਏ ਦਾ ਕੱਟ ਪੀਸ ਹੈ, ਕੋਈ ਵੀ ਤੁਸੀਂ ਇੱਥੋਂ ਲੈ ਲਓ। ਤਾਂ ਦੇਖੋ ਜੀ, ਬਹੁਤ ਹੀ ਵਧੀਆ, ਮਤਲਬ ਗਰਮੀਆਂ ਵਿੱਚ ਪਾਉਣ ਵਾਲੇ ਬੜੇ ਹੀ ਸੋਹਣੇ ਸੋਹਣੇ ਇੱਦਾਂ ਦੇ ਕੱਟ ਪੀਸ ਤੁਹਾਨੂੰ ਇੱਥੇ ਮਿਲ ਜਾਣਗੇ। ਤੇ ਇਸ ਨਾਲ ਅਗਰ ਤੁਹਾਡੇ ਪਾਸ ਸਲਵਾਰਾਂ ਹੁੰਦੀਆਂ ਏ ਤਾਂ ਵੀ ਤੁਹਾਨੂੰ ਸਹੀ ਹੈ। ਅਗਰ ਤੁਹਾਨੂੰ ਸਟਿਚਿੰਗ ਦਾ ਕੰਮ ਆਉਂਦਾ ਹੈ, ਤੁਸੀਂ ਇਸ ਪਰ ਕੋਈ ਲੈਸ ਵਰਕ ਕਰਵਾ ਸਕਦੇ ਹੋ 5 ਰੁਪਏ 10 ਰੁਪਏ ਮੀਟਰ ਵਾਲੀ, ਤਾਂ ਵੀ ਬਹੁਤ ਸੋਹਣੇ ਇੱਦਾਂ ਦਾ ਮਤਲਬ ਤੁਹਾਡਾ ਸੂਟ ਬਣ ਕੇ ਰੈਡੀ ਹੋ ਜਾਵੇਗਾ। ਜਿਨ੍ਹਾਂ ਨੂੰ ਸਟਿਚਿੰਗ ਦਾ ਕੰਮ ਆਉਂਦਾ ਹੈ, ਫਿਰ ਤਾਂ ਜੀ ਇਹ ਫ੍ਰੀ ਵਾਲਾ ਹੀ ਹੈ। ਤਾਂ ਦੇਖੋ ਜੀ, ਇੱਧਰ ਕਢਾਈਆਂ ਵਾਲੇ ਪਏ ਨੇ ਸਾਰੇ ਟੋਟੇ। ਤਾਂ ਇੱਦਾਂ ਅੱਗੇ ਜਾਓਗੇ, ਆਹ ਵਾਲੇ ਸੂਟਾਂ ਦੀ ਸੇਲ ਇੱਥੇ 400 ਰੁਪਏ, 450 ਰੁਪਏ ਸੀਗੀ। ਮਤਲਬ ਥੋੜ੍ਹੇ ਪਾਰਟੀ ਵੇਅਰ ਦੇਣੇ ਲੈਣੇ ਵਾਲੇ ਸੂਟ ਹੁੰਦੇ ਨਾ, ਉਹ ਵਾਲੇ ਵਧੀਆ ਹੀ ਹੁੰਦੇ ਆ ਵੀ ਇੱਕ ਤਰ੍ਹਾਂ ਨਾਲ। ਤਾਂ ਦੇਖੋ ਜੀ, ਹੁਣ ਅਸੀਂ ਅੱਗੇ ਵੱਧਦੇ ਹਾਂ। ਮਤਲਬ ਅੱਜ ਸੰਡੇ ਨਹੀਂ ਸੀ ਨਾ, ਇਸ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਰਸ਼ ਘੱਟ ਲੱਗ ਰਿਹਾ ਹੈ, ਅਦਰਵਾਈਜ਼ ਇੱਥੇ ਮਤਲਬ ਸੰਡੇ ਨੂੰ ਤਾਂ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਏ। ਤਾਂ ਦੇਖੋ, ਆਹ ਵਾਲੇ ਜਿਵੇਂ ਆਹ ਸੂਤੀ ਟੋਟੇ ਹੋਏ, ਇਸ ਤਰ੍ਹਾਂ ਕਾਟਨ ਦੇ ਟੋਟੇ ਹੈ। ਜਿਵੇਂ ਮੰਨ ਲਓ ਵੱਡੇ ਪਨੇ ਵਾਲਾ ਸੂਟ ਹੈ ਜੀ, ਉਹ ਹੁੰਦਾ ਜੀ ਆਪਣਾ 3.5 ਮੀਟਰ ਦਾ, ਉਹ ਤੁਹਾਨੂੰ ਇੱਥੇ ਮਿਲ ਜਾਏਗਾ 250 ਰੁਪਏ ਦਾ ਜਾਂ ਫਿਰ 300 ਰੁਪਏ ਦਾ, ਇਸ ਤਰ੍ਹਾਂ ਰੇਟ ਹੁੰਦਾ ਏ। ਥੋੜ੍ਹਾ ਬਹੁਤਾ ਮਤਲਬ ਅਲੱਗ ਰੇਟ ਹੁੰਦਾ ਏ। ਤੁਸੀਂ ਪਹਿਲਾਂ ਨਾ ਜਦੋਂ ਤੁਸੀਂ ਇੱਥੋਂ ਲੁਧਿਆਣੇ ਵਿੱਚ ਸ਼ਾਪਿੰਗ ਕਰਨ ਆਉਂਦੇ ਹੋ ਤਾਂ ਤੁਸੀਂ ਪਹਿਲਾਂ ਥੋੜ੍ਹਾ ਜਿਹਾ ਨਾ ਘੁੰਮ ਫਿਰ ਲਿਆ ਕਰੋ, ਜਿਸ ਨਾਲ ਕਿ ਤੁਹਾਨੂੰ ਦੁਕਾਨਾਂ ਦਾ ਰੇਟ ਵਗੈਰਾ ਪਤਾ ਲੱਗ ਸਕਦਾ ਏ। ਔਰ ਸਾਰਿਆਂ ਦਾ ਐਵੇਂ ਹੁੰਦਾ ਨਾ, ਲੱਗੀ ਫੱਬੀ ਜਿਹਾ ਲੱਗਦਾ ਨਾ ਇੱਥੇ ਰੇਟ, ਕਈਆਂ ਕੋਲ ਥੋੜ੍ਹਾ ਸਸਤਾ ਮਿਲ ਜਾਂਦਾ ਏ ਤੇ ਕਈਆਂ ਕੋਲ ਥੋੜ੍ਹਾ ਮਹਿੰਗਾ ਮਿਲ ਜਾਂਦਾ ਏ। ਇਸ ਵਜ੍ਹਾ ਕਰਕੇ ਮੈਂ ਤੁਹਾਨੂੰ ਕਹਿੰਦੀ ਆ ਨਾ ਕਿ ਥੋੜ੍ਹਾ ਜਿਹਾ ਪਹਿਲਾਂ ਤੁਸੀਂ ਘੁੰਮ ਲਿਆ ਕਰੋ। ਤਾਂ ਦੇਖੋ ਜੀ, ਆਹ ਕਿੰਨੇ ਸੋਹਣੇ ਸੋਹਣੇ ਜ਼ਿਆਦਾ ਪ੍ਰਿੰਟ ਹੈ, ਵਧੀਆ ਕੁਆਲਿਟੀ ਵਾਲੇ, ਲਾਈਟ ਕਲਰ ਹੈ, ਬਹੁਤ ਹੀ ਸੋਹਣੇ ਹੈ। ਤੇ ਇੱਦਾਂ ਮਤਲਬ ਇਹ ਵਾਲੇ ਸੀਗੇ 2.5-2.5 ਮੀਟਰ ਦੇ ਪੂਰੇ। ਆ ਦੇਖੋ, ਰੱਖੜੀਆਂ ਦੀਆਂ ਦੁਕਾਨਾਂ ਵੀ ਸਜੀਆਂ ਹੋਈਆਂ ਨੇ। ਅੱਜ ਕੱਲ੍ਹ ਤਾਂ ਵੈਸੇ ਰੱਖੜੀਆਂ ਦਾ ਹਰ ਪਾਸੇ ਜਿਵੇਂ ਸਾਰੇ ਬਾਜ਼ਾਰ ਬਹੁਤ ਹੀ ਵਧੀਆ ਲੱਗਦੇ ਨੇ ਦੁਕਾਨਾਂ, ਕਿਉਂਕਿ ਰੱਖੜੀਆਂ ਦੀਆਂ ਰੌਣਕਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਤੇ ਬੜੀਆਂ ਸੋਹਣੀਆਂ ਸੋਹਣੀਆਂ ਲੱਗਦੀਆਂ ਨੇ, ਹਨਾ। ਤਾਂ ਦੇਖੋ ਜੀ, ਇੱਦਾਂ ਪੂਰਾ ਮਤਲਬ ਅਸੀਂ ਤਾਂ ਗਏ ਸੀ ਸਪੈਸ਼ਲ ਉੱਨ ਲੈਣ, ਕਿਉਂਕਿ ਉੱਨ ਵਾਲੀ ਮੇਰੀ ਪਿਛਲੀ ਵੀਡੀਓ ਪਈ ਹੈ। ਉਹ ਜਿਹੜਾ ਮੌਜਪੁਰਾ ਬਾਜ਼ਾਰ ਹੈ, ਬਸ ਆਹ ਤੁਸੀਂ ਰੋਡ ਸਿੱਧੇ ਅੱਗੇ ਜਾ ਕੇ ਅੱਗੇ ਆਉਂਦਾ ਹੈ ਜੀ ਸੁਹਾਨੀ ਬਿਲਡਿੰਗ ਚੌਂਕ, ਇਸੇ ਰੋਡ ਤੇ ਹੈ। ਬਸ ਰੋਡ ਕ੍ਰੋਸ ਕਰਕੇ ਹੀ ਮੌਜਪੁਰਾ ਬਾਜ਼ਾਰ ਸਟਾਰਟ ਹੋ ਜਾਂਦਾ ਹੈ। ਮੌਜਪੁਰਾ ਜਿਹੜਾ ਹੈ ਉੱਨ ਦਾ ਸਭ ਤੋਂ ਵੱਡਾ ਤੇ ਸਸਤਾ ਬਾਜ਼ਾਰ ਹੈ ਲੁਧਿਆਣੇ ਦਾ। ਤਾਂ ਉਸ ਦੇ ਨਾਲ ਹੀ ਕਰੀਮਪੁਰਾ ਬਾਜ਼ਾਰ ਹੈ ਜੀ, ਉਹ ਵੀ ਕਾਫੀ ਕੱਪੜਿਆਂ ਦਾ ਮਸ਼ਹੂਰ ਬਾਜ਼ਾਰ ਹੈ ਲੁਧਿਆਣੇ ਦਾ। ਤਾਂ ਦੇਖੋ ਜੀ, ਆਹ ਇੱਥੇ ਅਸੀਂ ਦੇਖ ਰਹੇ ਸੀਗੇ ਪੂਰੇ ਟੋਟੇ, ਪੂਰੇ ਕੱਟ ਪੀਸ ਇਸ ਤਰ੍ਹਾਂ ਜਿਹੜੇ ਪਏ ਪਏ ਨੇ ਸਾਰੇ, ਮਤਲਬ ਅਲੱਗ-ਅਲੱਗ ਰੇਂਜਾਂ ਦੇ ਸੀਗੇ। ਮਤਲਬ 100 ਰੁਪਏ ਤੋਂ ਇੱਥੇ ਤੁਹਾਨੂੰ ਕੱਟ ਪੀਸ ਸਟਾਰਟ ਹੋ ਜਾਵੇਗਾ। ਬੜੇ ਹੀ ਸੋਹਣੇ ਸੋਹਣੇ ਐਨ ਸੂਤੀ ਕਾਟਨ ਦੇ ਬੜੇ ਸੋਹਣੇ ਪ੍ਰਿੰਟ ਸੀਗੇ। ਰਿਓਨ ਦੇ ਕੱਪੜੇ ਵੀ ਵਿੱਚ ਵੀ ਸੀਗੇ, ਜਿਵੇਂ ਮੰਨ ਲਓ ਰਿਓਨ ਦਾ ਹੁੰਦਾ ਨਾ ਠੰਡਾ ਕੱਪੜਾ, ਉਹ ਵਾਲੇ ਵੀ ਸੀਗੇ। ਕਹਿਣ ਤੋਂ ਭਾਵ ਕਿ ਕਾਫੀ ਸਸਤੀ ਮਾਰਕੀਟ ਹੈ ਜਿਹੜੀ ਆਹ ਲੁਧਿਆਣੇ ਦੀ ਹੈ, ਫੀਲਡਗੰਜ ਮਾਰਕੀਟ, ਸ਼ਾਹਪੁਰ ਵਾਲੀ ਰੋਡ ਹੈ ਨਾ ਜੀ। ਅਗਰ ਤੁਸੀਂ ਬਾਏ ਬੱਸ ਆਉਂਦੇ ਹੋ ਤਾਂ ਤੁਸੀਂ ਸਿੱਧਾ ਹੀ ਫੀਲਡਗੰਜ ਨੂੰ ਆਟੋ ਲੈਣਾ ਹੈ, ਜਿੱਥੇ ਕਿ ਤੁਹਾਨੂੰ ਸਿੱਧਾ ਆਟੋ ਵਾਲਾ ਪਹੁੰਚਾ ਦੇਵੇਗਾ। ਤਾਂ ਬਹੁਤ ਹੀ ਜ਼ਿਆਦਾ ਸਸਤੀ ਔਰ ਵਧੀਆ ਮਾਰਕੀਟ ਹੈ। ਅਗਰ ਤੁਸੀਂ ਬਾਏ ਟ੍ਰੇਨ ਆ ਰਹੇ ਹੋ ਤਾਂ ਰੇਲਵੇ ਸਟੇਸ਼ਨ ਤੋਂ ਤਾਂ ਜਸਟ 5 ਮਿੰਟ ਦੀ ਦੂਰੀ ਤੇ ਇਹ ਵਾਲੀ ਮਾਰਕੀਟ ਹੈ। ਇੱਥੇ ਹੀ ਤੁਹਾਨੂੰ ਕਾਫੀ ਵਧੀਆ ਵਧੀਆ ਸੂਟ ਦਿਖਣਗੇ। ਆਹ ਦੇਖੋ ਜੀ, ਇੱਥੇ ਸੀਗੀ ਪਿਓਰ ਕਾਟਨ ਦੇ ਸੂਟਾਂ ਦੀ ਸੇਲ ਵਿਦ ਦੁਪੱਟਾ। ਇੱਥੇ ਤੁਸੀਂ ਕੋਈ ਵੀ ਲਓ, ਸਿਰਫ ਔਰ ਸਿਰਫ 500 ਰੁਪਏ ਦਾ ਸੂਟ ਮਿਲੇਗਾ। ਆਹ ਦੇਖੋ, ਪ੍ਰਿੰਟ ਕਿੰਨੇ ਜ਼ਿਆਦਾ ਸੋਹਣੇ ਆ, ਬਿਲਕੁਲ ਪਿਓਰ ਕਾਟਨ ਦਾ ਸੂਟ ਸੀਗਾ ਇਹ। ਮੈਂ ਐਨ ਪੂਰਾ ਇਸ ਨੂੰ ਹੱਥ ਲਗਾ ਕੇ ਦੇਖ ਰਹੀ ਸੀਗੀ। ਇੱਦਾਂ ਸਾਰੀ ਦੁਕਾਨ ਵਿੱਚ ਹੀ ਕਾਟਨ ਦੇ ਸੂਟ ਹੈ। ਇਹ ਵਾਲਾ ਸੀਗਾ ਜੀ, ਜਿਹੜੀ ਸੁਹਾਨੀ ਬਿਲਡਿੰਗ ਚੌਂਕ ਹੈ, ਬਸ ਉਸ ਦੇ ਨਾਲ ਹੀ ਦੋ ਤਿੰਨ ਦੁਕਾਨਾਂ ਛੱਡ ਕੇ ਆ ਸਾਰੇ ਕਾਟਨ ਦੇ ਸੂਟਾਂ ਦੀ ਇੱਥੇ ਪੂਰੀ ਸੇਲ ਲੱਗੀ ਹੋਈ ਹੈ ਜੀ। ਕਲਰਸ ਦੇਖੋ ਕਿੰਨੇ ਜ਼ਿਆਦਾ ਸੋਹਣੇ ਹੈ, ਲਾਈਟ ਕਲਰ ਵੀ ਹੈ, ਡਾਰਕ ਕਲਰ ਵੀ ਹੈ। ਆਹ ਪ੍ਰਿੰਟ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ, ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈ ਔਰ ਸੌਫਟ ਵੀ ਵਧੀਆ ਐਨ ਬਿਲਕੁਲ ਪੂਰਾ ਪਿਓਰ ਕਾਟਨ ਦਾ ਸੀਗਾ। ਇਸ ਨਾਲ ਪੈਂਟ ਬਣਾਈ ਜਾਂ ਫਿਰ ਸਟ੍ਰੇਟ ਸਲਵਾਰ ਬਣਾਈ, ਬੜੀ ਸੋਹਣੀ ਲੱਗੇਗੀ ਵਿਦ ਦੁਪੱਟੇ। ਦੁਪੱਟੇ ਵੀ ਇਹਨਾਂ ਦੇ ਪੂਰੇ ਐਨ ਖੁੱਲ੍ਹੇ ਡੁੱਲੇ ਸੀਗੇ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਹੋਵੇ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਚੈਨਲ ਨੂੰ, Punjabi Vloggar Simar ਨੂੰ ਪਲੀਜ਼ ਸਬਸਕ੍ਰਾਈਬ ਕਰੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ। ਔਰ ਹਾਂ, ਐਦਾਂ ਦੀਆਂ ਵਧੀਆ ਵਧੀਆ ਵੀਡੀਓਜ਼ ਦੇਖਣ ਲਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛ ਸਕਦੇ ਹੋ। ਤਾਂ ਜੀ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਹਾਂ, ਵਧੀਆ ਜਿਹੀ ਮਾਰਕੀਟ ਵਿੱਚ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਵਸਦੇ ਰਹੋ।